ਜੀ, ਕੀ ਨਾਮ ਹੈ ਸਰ ਤੁਹਾਡਾ?
ਦਿਲਾਵਰ ਸਿੰਘ।
ਕਿੱਥੋਂ ਜੀ ਤੁਸੀਂ?
ਪਿੰਡ ਰੋਲੀ ਖੁਰਦ।
ਸਰ, ਜਿਹੜੇ ਰਾਤ ਆਪਣੇ ਵਾਕਾ ਹੋਇਆ, ਉਸ ਦੇ ਬਾਰੇ ਕੀ ਕਹਿਣਾ ਹੈ ਸਰ ਤੁਹਾਡਾ?
ਉਹਦੇ ਬਾਰੇ ਜੀ ਤਿੰਨ ਬੰਦੇ ਆਏ ਤਕਰੀਬਨ 12 ਵਜੇ ਕਰੀਬ।
ਜੀ।
ਆ ਕੇ ਤੇ ਸਾਡੇ ਘਰ ਥੋੜਾ ਗਾਹਾਂ ਲੰਘ ਗਏ, ਗਾਹਾਂ ਲੰਘ ਕੇ ਕਿਸੇ ਨਾਲ ਉਹਦੀ ਵੀਡੀਓ ਕਾਲ ਹੁੰਦੀ ਹੈ।
ਜੀ ਜੀ।
ਉਹ ਵੀਡੀਓ ਕਾਲ ਤੇ ਦਾ ਘਰ ਸਾਡਾ ਦੱਸਦੇ ਆਹ ਗੇਟ ਆ।
ਜੀ।
ਫਿਰ ਉਹ ਪਿੱਛੇ ਨੂੰ ਮੁੜ ਕੇ ਫਿਰ ਗੇਟ ਤੇ ਖੜੇ ਹੋ ਕੇ ਮੋਟਰਸਾਈਕਲ ਖੜਾ ਕੀਤਾ। ਇੱਕ ਨੇ ਮੋਟਰਸਾਈਕਲ ਸਟਾਰਟ ਕਰ ਖੜਾ ਹੋ ਗਿਆ, ਦੋ ਜਣੇ ਉਤਰੇ ਸਾਡੇ ਗੇਟ ਦੇ ਵਿੱਚ, ਦਾਤ ਮਾਰੇ ਬਹੁਤ ਜ਼ੋਰ ਜ਼ੋਰ ਨਾਲ ਦੋਨਾਂ ਬੰਦਿਆਂ ਨੇ, ਤੇ ਫਿਰ ਦੋ ਸਾਡੇ ਮੋਟਰਸਾਈਕਲ ਲੈ ਕੇ ਪਹੁੰਚ ਗਏ।
ਠੀਕ ਹੈ, ਇਸ ਖਿਲਾਫ ਤੁਸੀਂ ਕੰਪਲੇਂਟ ਵੀ ਦਿੱਤੀ ਕੋਈ ਥਾਣੇ?
ਹਾਂ, ਕੰਪਲੇਂਟ ਥਾਣੇ ਕੰਪਲੇਂਟ ਕੀਤੀ।
ਠੀਕ ਹੈ, ਤਾਂ ਮੌਕਾ ਦੇਖ ਗਏ ਜੀ?
ਹਾਂ, ਮੌਕਾ ਦੇ ਦਿੱਤਾ।
ਹਾਂਜੀ।
ਕੀ ਚਾਹੁੰਦੇ ਹੋ ਜੀ?
ਇਨਸਾਫ ਚਾਹੁੰਦੇ ਜੀ, ਹੋਰ ਕੀ ਚਾਹੁੰਦੇ ਹੁਣ।
ਅੱਛਾ ਜੀ।
ਦੇਖੋ ਜੀ, ਦੋਨੇ ਮੀਆਂ ਬੀਵੀ ਘਰ 'ਚ ਬੁੜੇ ਆਦਮੀ।
ਜੀ।
ਦਿਹਾੜੀ ਦਾ ਚਲਾਈ।
ਇਹ ਤੁਹਾਡੇ ਕੋਈ ਜਾਨੀ ਮਾਲੀ ਨੁਕਸਾਨ ਕੀਤਾ?
ਨਹੀਂ।
ਤੁਹਾਡੇ ਕਿਹੜੀ ਚੀਜ਼ ਨਾਲ ਉਹਨਾਂ ਨੇ ਆਪਣੇ ਹਮਲਾ ਕੀਤਾ ਗੇਟ ਤੇ?
ਦਾਤ ਚਲੀ ਦਾਤ।
ਜੀ, ਠੀਕ।
ਦਿਲਾਵਰ ਸਿੰਘ ਨਾਲ ਆਈ ਹੈ ਜੀ, ਕੰਪਲੇਂਟ ਆਈ ਉਹਨਾਂ ਦੀ।
ਜੀ।
ਮੁਤਾਬਕ ਸੀਸੀਟੀਵੀ ਕੈਮਰੇ ਜੀ, ਰਾਤ ਨੂੰ 12 ਵਜੇ ਤਿੰਨ ਨੌਜਵਾਨ ਆਏ ਆ, ਜਿਨ੍ਹਾਂ ਨੇ ਸਕੂਟਰ ਦੇ ਉੱਤੇ ਨੰਬਰ ਪਲੇਟ ਲੁਕੀਆਂ 'ਚ ਕੱਪੜਾ ਲਾ ਕੇ ਜੀ।